ਸਤਿ ਸ਼੍ਰੀ ਅਕਾਲ ਜੀ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਅੱਜ ਕੱਲ੍ਹ ਤਾਂ ਆਪਣੇ ਕਿਸਾਨ ਵੀਰ ਸੁੰਡੀ ਤੋਂ ਬਹੁਤ ਡਰੇ ਹੋਏ ਆ, ਕਹਿੰਦੇ ਯਾਰ ਸਾਡੇ ਖੇਤ 'ਚ ਸੁੰਡੀ ਹੈਗੀ, ਸਾਡੀ ਤਾਂ ਸਾਰੀ ਕਣਕ ਖਾ ਗਈ। ਇੱਥੋਂ ਤੱਕ ਕਿ ਜਿਹੜੇ ਕਿਸਾਨ ਵੀਰ ਪਾਣੀ ਲਗਾ ਰਹੇ ਆ ਨਾ, ਉਹਨਾਂ ਦੇ ਖੇਤ ਵਿੱਚ ਸੁੰਡੀ ਹੈਗੀ ਆ ਜਾਂ ਨਹੀਂ, ਪਾਣੀ ਨਾਲ ਭਰ ਕੇ ਸਿੱਧੀ ਕਲੋਰੋ ਪਾ ਰਹੇ ਆ, ਕਰਾਟੇ ਪਾ ਰਹੇ ਆ, ਵੱਖ-ਵੱਖ ਸਪਰੇਹਾਂ ਪਾ ਰਹੇ ਆ, ਕਿਤੇ ਸਾਡੇ ਖੇਤ ਦੇ ਵਿੱਚ ਸੁੰਡੀ ਨਾ ਆ ਜੇ। ਦੋਸਤੋ, ਐਵੇਂ ਫਾਲਤੂ ਜ਼ਹਿਰਾਂ ਪਾਉਣ ਨਾਲ ਕੁਝ ਨਹੀਂ ਹੋਣ ਵਾਲਾ। ਜੇਕਰ ਤੁਹਾਡੇ ਖੇਤ ਦੇ ਵਿੱਚ ਸੁੰਡੀ ਹੈ, ਸੁੰਡੀ ਦਾ ਨੁਕਸਾਨ ਹੈ, ਤਾਂ ਤਾਂ ਯਾਰ ਸਪਰੇਅ ਕਰੋ। ਐਵੇਂ ਫਾਲਤੂ ਜ਼ਹਿਰਾਂ ਪਾਉਣ ਦਾ ਕੋਈ ਫਾਇਦਾ ਨਹੀਂ, ਤੁਹਾਡਾ ਖਰਚਾ ਹੀ ਵਧੂਗਾ। ਹੁਣ ਇੱਥੇ ਕਈ ਕਿਸਾਨ ਵੀਰ ਕਹਿਣਗੇ ਸਾਡੇ ਗਵਾਂਢੀਆਂ ਦੇ ਆ ਗਈ, ਸਾਡੇ ਕਿਉਂ ਨਾ ਆਊਗੀ। ਇੱਥੋਂ ਤੱਕ ਕਿ ਆਪਣੇ ਕਿਸਾਨ ਵੀਰ 15-15 ਦਿਨਾਂ ਦੀ ਕਣਕ ਨੂੰ ਪਾਣੀ ਲਗਾ ਰਹੇ ਆ ਤੇ ਉੱਪਰ ਜ਼ਹਿਰਾਂ ਪਾ ਰਹੇ ਆ ਕਿ ਯਾਰ ਸਾਡੀ ਕਣਕ 'ਚ ਸੁੰਡੀ ਆ ਗਈ। ਦੇਖੋ ਦੋਸਤੋ, ਮਾੜੀ ਮੋਟੀ ਸੁੰਡੀ ਤਾਂ ਹਰੇਕ ਖੇਤ ਦੇ ਵਿੱਚ ਮਿਲੂਗੀ, ਮਾੜੀ ਮੋਟੀ ਬਿਮਾਰੀ ਹਰੇਕ ਖੇਤ ਦੇ ਵਿੱਚ ਹੀ ਹੁੰਦੀ ਹੈ। ਐਵੇਂ ਨਹੀਂ ਆਪਾਂ ਇੱਕ ਸੁੰਡੀ ਦੇਖ ਲਈ ਸਪਰੇਅ ਕਰਤੀ, ਨਹੀਂ, ਇੱਕ ਦੋ ਸੁੰਡੀਆਂ ਤੁਹਾਨੂੰ ਹਰੇਕ ਖੇਤ ਦੇ ਵਿੱਚ ਮਿਲਣਗੀਆਂ। ਪਰੰਤੂ ਆਪਣੇ ਕਿਸਾਨ ਵੀਰ ਤਾਂ ਡਰ ਹੀ ਬਹੁਤ ਪਏ ਆ, ਕਹਿੰਦੇ ਨਹੀਂ ਨਹੀਂ ਅਸੀਂ ਤਾਂ ਯਾਰ ਸਪਰੇਅ ਕਰਾਂਗੇ, ਦਵਾਈ ਪਾ ਦਈਏ, ਕੀ ਪਤਾ ਪਾਣੀ ਲਾਉਣ ਤੋਂ ਬਾਅਦ ਸੁੰਡੀ ਪੈ ਜਾਂਦੀ ਆ। ਜੇਕਰ ਤੁਸੀਂ ਦਵਾਈ ਪਾਉਣੀ ਹੋਈ ਆ, ਜੇਕਰ ਤੁਹਾਡੇ ਖੇਤਾਂ ਦੇ ਵਿੱਚ ਗੁਲਾਬੀ ਸੁੰਡੀ ਦਾ ਹਮਲਾ ਹੈ ਤਾਂ ਮੈਟਾਰਾਈਜ਼ਮ ਐਨੀ ਸੌਂਪਲੀ ਪਾ ਸਕਦੇ ਆ, ਜਿਹੜੀ ਕਿ ਆਪਣੇ ਜ਼ਮੀਨ ਦੇ ਵਿੱਚ ਜਿਹੜੀ ਕਿ ਮਾਸਾਹਾਰੀ ਕੀਟ ਆ, ਜਿਵੇਂ ਕਿ ਸੁੰਡੀ ਆ, ਜਿਹੜੇ ਕੀਟ ਪਤੰਗੇ ਆ ਨਾ ਮਾਸਾਹਾਰੀ, ਇਹਨਾਂ ਦੇ ਚਮੜੀ ਦੇ ਉੱਪਰ ਲੱਗ ਜਾਂਦੀ ਤੇ ਇਹਨੂੰ ਖਾਣਾ ਸ਼ੁਰੂ ਕਰ ਦਿੰਦੀ ਹੈ। ਇਹ ਪਾ ਸਕਦੇ ਹੋ। ਮੈਟਾਰਾਈਜ਼ਮ ਐਨੀ ਸੌਂਪਲੀ ਤੁਸੀਂ ਪਾਣੀ ਲਾਉਣ ਤੋਂ ਪਹਿਲਾਂ ਵੀ ਪਾ ਸਕਦੇ ਹੋ ਤੇ ਪਾਣੀ ਲਾਉਣ ਤੋਂ ਬਾਅਦ ਦੇ ਵਿੱਚ ਵੀ ਪਾ ਸਕਦੇ ਹੋ। ਬਸ ਇਹਦੇ ਵਿੱਚ ਸ਼ਰਤ ਇੱਕੋ ਹੀ ਆ, ਆਪਾਂ ਪ੍ਰਤੀ ਏਕੜ 2 ਕਿਲੋ ਮੈਟਾਰਾਈਜ਼ਮ ਐਨੀ ਸੌਂਪਲੀ ਲੈਣਾ, ਸਲਾਬੀ ਜਿਹੀ ਮਿੱਟੀ ਲੈਣੀ ਹੈ ਤੇ ਸ਼ਾਮ ਦੇ ਸਮੇਂ ਚੰਗੀ ਤਰ੍ਹਾਂ ਮਿੱਟੀ 'ਚ ਮਿਕਸ ਕਰਕੇ ਛਿੱਟਾ ਮਾਰ ਦਿਓ। ਸਾਵਧਾਨੀ ਇਹਦੇ ਵਿੱਚ ਇੱਕੋ ਗੱਲ ਦੀ ਰੱਖਣੀ ਹੈ, ਜੇਕਰ ਪਾਣੀ ਲਾਉਣ ਤੋਂ ਪਹਿਲਾਂ ਤੁਸੀਂ ਮੈਟਾਰਾਈਜ਼ਮ ਐਨੀ ਸੌਂਪਲੀ ਛਿੱਟਾ ਮਾਰ ਰਹੇ ਹੋ ਸ਼ਾਮ ਦੇ ਸਮੇਂ, ਤਾਂ ਅਗਲੇ ਦਿਨ ਪਾਣੀ ਲੱਗਣਾ ਜ਼ਰੂਰੀ ਆ। ਹੁਣ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਸੁੰਡੀ ਨੇ ਅਟੈਕ ਸ਼ੁਰੂ ਕਰ ਦਿੱਤਾ, ਦੌਗੀਆਂ ਪੈਣ ਲੱਗ ਗਈਆਂ, ਤਾਂ ਤੁਸੀਂ ਜਦੋਂ ਵੀ ਪਾਣੀ ਲਾਉਣਾ, ਜੇਕਰ ਤੁਸੀਂ ਪਾਣੀ ਲਗਾ ਰਹੇ ਹੋ ਤਾਂ ਪੂਰਾ ਫੁੱਲ ਕਿਆਰਾ ਭਰ ਕੇ ਉਸ ਤੋਂ ਬਾਅਦ ਜਿਹੜਾ ਫੈਨ ਪ੍ਰੋਪੇਥ੍ਰਿਨ ਆ, ਇਹ ਸਾਲਟ ਆ, ਸਾਰੀਆਂ ਕੰਪਨੀਆਂ ਦਾ ਆਉਂਦਾ, ਜਿਹੜੀ ਕੰਪਨੀ ਤੁਹਾਨੂੰ ਚੰਗੀ ਲੱਗਦੀ ਉਹਦਾ ਲੈ ਸਕਦੇ ਹੋ। ਪ੍ਰਤੀ ਏਕੜ ਅੱਧਾ ਲੀਟਰ ਦੀ ਸਪਰੇਅ ਕਰਨੀ ਹੈਗੀ, 70-75 ਲੀਟਰ ਪਾਣੀ ਘੱਟੋ ਘੱਟ ਲੱਗੇ ਤਾਂ ਇਸ ਦਾ ਰਿਜ਼ਲਟ ਵੀ ਬਹੁਤ ਜ਼ਿਆਦਾ ਵਧੀਆ ਮਿਲ ਰਿਹਾ। ਪਿਛਲੇ ਸਾਲ 'ਚ ਵੀ ਮਿਲਿਆ ਸੀ ਤੇ ਇਸ ਸਾਲ ਵੀ ਮਿਲ ਰਿਹਾ। ਜੇਕਰ ਤੁਸੀਂ ਪਾਣੀ ਲਗਾ ਲਿਆ ਤਾਂ ਤੁਸੀਂ ਘੱਟੋ ਘੱਟ 100 ਲੀਟਰ ਪਾਣੀ ਲਗਾਉਣਾ, ਤਾਂ ਤਾਂ ਵੀ ਤੁਸੀਂ ਫੈਨ ਪ੍ਰੋਪੇਥ੍ਰਿਨ ਦੀ ਸਪਰੇਅ ਕਰ ਸਕਦੇ ਹੋ। ਪ੍ਰਤੀ ਏਕੜ ਡੋਜ਼ ਅੱਧਾ ਲੀਟਰ ਆ ਗਈ। ਤਾਂ ਦੋਸਤੋ ਇਹਦੀ ਸਪਰੇਅ ਕਰ ਸਕਦੇ ਆ। ਬਾਕੀ ਜਿਹੜੇ ਕਿਸਾਨ ਵੀਰ ਕਹਿੰਦੇ ਅਸੀਂ ਕਲੋਰੋ ਪਾ ਲਈ, ਕਰਾਟੇ ਪਾ ਲਏ, ਸਾਡੇ ਇਹਨੇ ਕੰਮ ਨਹੀਂ ਕੀਤਾ ਯਾਰ, ਸੁੰਡੀ ਫਿਰ ਬਹੁਤਾ, ਤਾਂ ਉਹ ਕਿਸਾਨ ਵੀ ਇਸ ਦੀ ਵਰਤੋਂ ਕਰ ਸਕਦੇ ਆ। ਪਰੰਤੂ ਦੋਸਤੋ ਜਿਵੇਂ ਕਿ ਮੈਂ ਆਪਦੀ ਗੱਲ ਕਰਾਂ, ਮੇਰੀ ਸਾਰੀ ਕਣਕ ਆ ਪਰਾਲੀ ਦੇ ਵਿੱਚ ਵੀ ਆ, ਜ਼ੀਰੋ ਡੈਲ ਨਾਲ ਵੀ ਬੀਜੀ ਗਈ ਆ। ਮੈਂ ਹਾਲੇ ਤੱਕ ਕੋਈ ਵੀ ਸੁੰਡੀ ਵਾਲੀ ਦਵਾਈ ਆਪਣੇ ਖੇਤਾਂ ਦੇ ਵਿੱਚ ਨਹੀਂ ਪਾਈ, ਕਿਉਂਕਿ ਜਦੋਂ ਬਿਮਾਰੀ ਹੈ ਹੀ ਨਹੀਂ ਤਾਂ ਪਾ ਕੇ ਕਰਨੀ ਕੀ ਹੈ। ਇਹਦਾ ਮਤਲਬ ਇਹ ਨਹੀਂ ਕਿ ਮੇਰੇ ਪਿੰਡ ਦੇ ਵਿੱਚ ਸੁੰਡੀ ਨਹੀਂ ਪਈ।
ਬਹੁਤ ਜ਼ਿਆਦਾ ਸੁੰਡੀ ਪਈ ਆ, ਬਹੁਤ ਜ਼ਿਆਦਾ ਕਿਸਾਨ ਵੀ ਰੋ ਰਹੇ ਆ, ਯਾਰ ਸੁੰਡੀ ਪੈ ਗਈ, ਕੀ ਕਰੀਏ, ਸਾਡੀ ਤਾਂ ਜ਼ਮੀਨ ਹੀ ਠੇਕੇ ਤੇ ਆ। ਮੇਰੇ ਪਿੰਡ ਦੇ ਵਿੱਚ ਵੀ ਕਾਫੀ ਕਿਸਾਨ ਵੀ ਕਣਕ ਖਰਾਬ ਹੋ ਚੁੱਕੀ ਆ। ਪਰੰਤੂ ਜੇਕਰ ਤੁਹਾਡੇ ਖੇਤਾਂ ਵਿੱਚ ਸੁੰਡੀ ਹੈ, ਆਪਾਂ ਦਵਾਈ ਫੇਰ ਪਾਉਣੀ ਆ, ਚਾਹੇ ਉਹ ਮੈਟਾਰਾਜ਼ਮ ਸਪਲੀ, ਚਾਹੇ ਫੈਨਪ੍ਰੋਪੀਥਿਨ ਆ, ਚਾਹੇ ਕਲੋਰੋਆ ਕਰਾਟੇ ਆ। ਐਵੇਂ ਆਪਾਂ ਵਾਧੂ ਖਰਚਾ ਨਹੀਂ ਕਰਨਾ, ਕਿਉਂਕਿ ਦੋਸਤੋ ਜਿਹੜੀ ਸਪਰੇਅ ਆ ਇਹਨੇ ਕੰਮ ਕਿਤੇ ਕਰਨਾ। ਇਸ ਲਈ ਜਦੋਂ ਆਪਣੇ ਖੇਤਾਂ ਦੇ ਵਿੱਚ ਸੁੰਡੀ ਹੈ ਹੀ ਨਹੀਂ ਜਾਂ ਮਾੜੀ ਮੋਟੀ ਆ ਜਿਹੜੀ ਕਿ ਆਪਣਾ ਨੁਕਸਾਨ ਬਹੁਤ ਜ਼ਿਆਦਾ ਘੱਟ ਕਰੇਗੀ, ਤਾਂ ਉੱਥੇ ਫਾਲਤੂ ਖਰਚਾ ਨਾ ਕੀਤਾ ਜਾਵੇ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।